ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਕੁਝ ਦਿਲ ਦੀਆਂ ਭਾਵਨਾਵਾਂ, ਦਿਲ ਦੀਆਂ ਗੱਲਾਂ, ਮੈਂ ਅੱਜ ਗੱਲਾਂ ਕੁਝ ਕਰਨਾ ਚਾਹੁੰਦਾ ਸੀਗਾ, ਕਿਉਂਕਿ 2-3 ਦਿਨ ਹੋ ਗਏ ਜੋ ਹਾਲਾਤ ਚੱਲ ਰਹੇ ਨੇ, ਜੋ ਦਿਖ ਰਿਹਾ ਆ ਜਾਂ ਦਿਖਾਇਆ ਜਾ ਰਿਹਾ ਆ, ਉਸ ਉੱਤੇ ਮੈਨੂੰ ਵੀ ਲੱਗਦਾ ਸੀਗਾ ਕਿ ਮੈਂ ਵੀ ਆਪਣੇ ਵਿਚਾਰ ਰੱਖਾਂ। ਮਸਲਾ ਆ ਤਾਜ਼ਾ ਤਾਜ਼ਾ ਪ੍ਰਦੀਪ ਕਲੇਰ ਦਾ, ਜਿਹੜਾ ਇੱਕ ਕਿਸੇ ਨਿੱਜੀ ਚੈਨਲ ਵੱਲੋਂ ਇੰਟਰਵਿਊ ਕੀਤੀ ਗਈ, ਉਸ ਨੂੰ ਬਿਠਾਇਆ ਗਿਆ ਤੇ ਤਮਾਮ ਉਹਦੇ ਸਵਾਲ ਦੇ ਜਿਹੜੇ ਉਹਨੇ ਮਤਲਬ ਉਹਨੂੰ ਸਵਾਲ ਪੁੱਛੇ ਨਹੀਂ ਗਏ, ਉਹਨੂੰ ਜੋ ਬੋਲਣਾ ਚਾਹੁੰਦਾ ਸੀ ਉਹਦੇ ਕੋਲ ਬੁਲਾਇਆ ਗਿਆ। ਪਰ ਪ੍ਰਦੀਪ ਕਲੇਰ ਕੌਣ ਆ? ਪ੍ਰਦੀਪ ਕਲੇਰ ਸਾਡੇ ਪਿਓ ਦੇ ਗੁਰੂ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬੇਅਦਬੀ ਦਾ ਮੁੱਖ ਦੋਸ਼ੀ ਆ। ਇਹ ਉਹ ਬੰਦਾ ਆ ਜਿਹਨੇ ਪੋਸਟਰ ਲਾਏ, ਜਿਹਨੇ ਗਲੀਆਂ 'ਚ ਬੇਅਦਬੀ ਕੀਤੀ ਗੁਰੂ ਸਾਹਿਬ ਦੀ, ਜਿਹੜਾ ਮੁੱਖ ਦੋਸ਼ੀ ਆ, ਸਾਰੀ ਸਾਜ਼ਿਸ਼ ਕਰਤਾ ਆ, ਸਾਰੀ ਚੀਜ਼ ਦਾ ਮੁੱਖ ਦੋਸ਼ੀ ਆ। ਇਹ ਉਹ ਆ ਪ੍ਰਦੀਪ ਕਲੇਰ। ਤੇ ਇੱਥੇ ਕੀ ਹੋਇਆ, ਕਿਸੇ ਵੀ ਬੰਦੇ ਨੇ, ਕਿਸੇ ਵੀ ਚੈਨਲ ਨੇ ਜਾਂ ਕਿਸੇ ਵੀ ਹੋਰ ਬੰਦੇ ਨੇ ਗੱਲ ਨਹੀਂ ਪੁੱਛੀ ਕਿ ਮਤਲਬ ਤੂੰ ਤਾਂ ਬੇਅਦਬੀ ਦਾ ਦੋਸ਼ੀ ਆ, ਇਹ ਮੁੱਖ ਮੁਲਜ਼ਮ ਆ ਕੇ ਇੱਕ ਮੁੱਖ ਮੁਲਜ਼ਮ ਨੂੰ ਮਹਾਨ ਕਿਵੇਂ ਬਣਾਇਆ ਜਾ ਰਿਹਾ, ਆ ਕੇ ਇਹਨੂੰ ਹੀਰੋ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਜਿਸ ਬੰਦੇ ਨੇ ਸਾਡੇ ਪਿਓ ਨੂੰ ਗਲੀਆਂ ਦੇ ਵਿੱਚ ਰੋਲਿਆ, ਜਿਸ ਬੰਦੇ ਨੇ ਬੇਅਦਬੀ ਕੀਤੀ, ਜਿਸ ਬੰਦੇ ਨੂੰ ਹੁਣ ਤੱਕ ਇਸ ਦੁਨੀਆ ਤੇ ਰਹਿਣਾ ਨਹੀਂ ਚਾਹੀਦਾ ਸੀਗਾ, ਜਿਸ ਬੰਦੇ ਨੂੰ ਫਾਂਸੀ ਲੱਗਣੀ ਚਾਹੀਦੀ ਸੀ, ਉਹ ਬੰਦਾ ਆ ਕੇ ਚੈਨਲਾਂ ਦੇ ਉੱਤੇ ਆਪਣੀ ਦਾੜ੍ਹੀ ਕਾਲੀ ਕਰਕੇ, ਐਨਕਾਂ ਲਾ ਕੇ, ਮੂੰਹ ਮਾ ਰੰਗ ਕੇ ਆ ਕੇ ਚੈਨਲਾਂ ਦੇ ਉੱਤੇ ਬਹਿ ਕੇ ਤੇ ਐਲੀਗੇਸ਼ਨ ਹੋਰ ਕਿਸੇ ਤੇ ਲਾ ਰਿਹਾ। ਕੀ ਗੱਲ? ਉਹ ਕਹਿ ਰਿਹਾ ਵਾਰ-ਵਾਰ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਡੇਰੇ ਵਾਲੇ ਸਾਧ ਨੂੰ ਮਿਲੇ, ਉਦੋਂ ਮਿਲੇ, ਉਦੋਂ ਮਿਲੇ। ਕੋਈ ਵੀ ਬੰਦਾ ਐਲੀਗੇਸ਼ਨ ਲਾ ਦੂ ਕਿ ਉਹ ਮੰਨਣ ਯੋਗ ਹੈ? ਔਰ ਉਹ ਬੰਦਾ ਜਿਹੜਾ ਗੁਰੂ ਸਾਹਿਬ ਦੀ ਬੇਅਦਬੀ ਦਾ ਮੁੱਖ ਦੋਸ਼ੀ ਆ। ਕੀ ਇਹ ਸਾਜ਼ਿਸ਼ ਨਹੀਂ? ਇਹ ਇੱਕ ਕੋਈ ਸਕੀਮ ਨਹੀਂ ਲਾਈ ਜਾ ਰਹੀ ਕਿਸੇ ਨੂੰ ਬਦਨਾਮ ਕਰਨ ਦੀ? ਔਰ ਅਸੀਂ ਉਸ ਬੰਦੇ ਨੂੰ, ਉਸ ਦੋਸ਼ੀ ਨੂੰ ਲਿਆ ਕੇ ਬਿਠਾ ਕੇ ਚਮਕਾ ਰਹੇ ਹਾਂ, ਉਸ ਦੀ ਗੱਲ ਕਰ ਰਹੇ ਹਾਂ। ਪੰਜਾਬੀਓ, ਸੋਚਣ ਵਾਲੀ ਗੱਲ ਆ, ਜਿਹਨੇ ਸਾਡੇ ਪਿਓ ਦੀ ਪੱਗ ਲਾਹੀ ਹੋਵੇ, ਜਿਸ ਬੰਦੇ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੋਵੇ, ਜਿਹੜਾ ਮੁੱਖ ਦੋਸ਼ੀ ਹੋਵੇ, ਅਸੀਂ ਉਸ ਨੂੰ ਹੀਰੋ ਬਣਾ ਕੇ ਪੇਸ਼ ਕਰ ਰਹੇ ਹਾਂ। ਆਪਣੇ ਆਪ ਤੇ ਸ਼ਰਮ ਆਉਂਦੀ ਆ। ਇਸ ਬੰਦੇ ਨੂੰ ਫਾਂਸੀ ਦੇਣੀ ਚਾਹੀਦੀ ਸੀ। ਇਸ ਬੰਦੇ ਦਾ ਇਸ ਜੱਗ ਤੇ ਜਿਉਣ ਦਾ ਕੋਈ ਹਰਜ ਨਹੀਂ ਸੀ ਤੇ ਅਸੀਂ ਉਹਨੂੰ ਚਮਕਾ ਰਹੇ ਹਾਂ। ਉਹ ਬੰਦਾ ਜਿਹਨੇ 164 ਦੇ ਬਿਆਨ ਦਿੱਤੇ, ਜਿਹੜਾ ਸਰਕਾਰੀ ਗਵਾਹ ਬਣ ਗਿਆ, ਤੇ ਉਸ ਨੂੰ ਆਪਾਂ ਇਸ ਬਿਹਾਫ ਤੇ ਮਾਫ ਕਰ ਦਾਂਗੇ? ਜਿਹੜਾ ਬੰਦਾ ਕਹਿ ਰਿਹਾ ਕਿ ਮੈਂ 2024 ਤੱਕ ਡੇਰਾ ਸਿਰਸਾ ਸਾਹਿਬ ਦੇ ਡੇਰੇ ਵਿੱਚ ਰਿਹਾ, ਅੱਜ ਤੋਂ 3 ਮਹੀਨੇ ਪਹਿਲਾਂ, ਉਸ ਬੰਦੇ ਨੂੰ ਇੱਕ ਵਾਰ ਫੜਿਆ ਜਾਂਦਾ ਔਰ ਫਿਰ 1-2 ਮਹੀਨੇ ਬਾਅਦ ਛੱਡ ਦਿੱਤਾ ਜਾਂਦਾ, ਜਿਹਨੇ ਸਾਡੇ ਪਿਓ ਦੀ ਪੱਗ ਲਾਹੀ। ਕੀ ਸਾਨੂੰ ਸਾਡੀਆਂ ਜ਼ਮੀਰਾਂ ਜਾਗਦੀਆਂ ਨਹੀਂ? ਸਾਨੂੰ ਇਹ ਗੱਲ ਅਹਿਸਾਸ ਨਹੀਂ ਹੁੰਦੀ ਕਿ ਇਹ ਬੰਦਾ ਕੌਣ ਆ?
ਇਸ ਬੰਦੇ ਨੇ ਜਿਹੜਾ ਮੁੱਖ ਦੋਸ਼ੀ ਆ, ਅਸੀਂ ਉਸ ਨੂੰ ਹੀ ਹੀਰੋ ਬਣਾ ਕੇ ਪੇਸ਼ ਕਰ ਰਹੇ ਹਾਂ। ਕੱਲ੍ਹ ਨੂੰ ਕੋਈ ਵੀ ਉੱਠ ਕੇ ਕਿਸੇ ਪਾਰਟੀ ਦੇ, ਕਿਸੇ ਵੀ ਪਾਰਟੀ ਦਾ ਹੋ ਸਕਦਾ, ਉਹ 'ਤੇ ਐਲੀਗੇਸ਼ਨ ਲਾ ਦੇ, ਕੀ ਉਹ ਅਸੀਂ ਮੰਨ ਜਾਵਾਂਗੇ? ਔਰ ਇਹ ਜਿਹੜਾ ਮੁੱਖ ਦੋਸ਼ੀ ਆ, ਉਹ ਐਲੀਗੇਸ਼ਨ ਲਾ ਰਿਹਾ, ਅਸੀਂ ਉਸ ਉੱਤੇ ਕਹਿ ਰਹੇ ਹਾਂ ਕਿ ਜੀ ਜਵਾਬ ਦਿਓ ਜੀ, ਸੁਖਬੀਰ ਸਿੰਘ ਬਾਦਲ ਆ ਕੇ ਜਵਾਬ ਦੇਵੇ। ਮੈਂ ਕਹਿੰਦਾ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਕੀ ਗੁਰੂ ਨਾਲੋਂ ਵੱਡਾ ਹੋ ਗਿਆ? ਸਭ ਤੋਂ ਵੱਡਾ ਗੁਰੂ ਆ। ਗੱਲ ਇੱਥੇ ਗੁਰੂ ਦੀ ਆ, ਸਾਡੇ ਪਿਓ ਦੀ ਆ, ਜਿਹਨੇ ਬੇਅਦਬੀ ਕੀਤੀ ਆ ਇੰਨੇ ਬੰਦੇ ਨੇ, ਇੰਨੇ ਬੰਦੇ ਨੇ ਗਲੀਆਂ ਦੇ ਵਿੱਚ ਸਾਡੇ ਪਿਓ ਨੂੰ ਰੋਲਿਆ ਤੇ ਅਸੀਂ ਉਹਨੂੰ ਹੀਰੋ ਬਣਾ ਰਹੇ ਹਾਂ ਦੋਸ਼ੀ ਨੂੰ। ਇਹ ਪ੍ਰਦੀਪ ਕਲੇਰ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ ਔਰ ਇਸ ਨੂੰ ਇਗਨੋਰ ਕਰਨਾ ਚਾਹੀਦਾ, ਔਰ ਅਸੀਂ ਇਹਨੂੰ ਆ ਕੇ ਰੱਬ ਬਣਾ ਕੇ ਪੇਸ਼ ਕਰ ਰਹੇ ਹਾਂ। ਸਾਨੂੰ ਆਪਣੇ ਆਪ ਤੇ ਸ਼ਰਮ ਆਉਣੀ ਚਾਹੀਦੀ ਆ। ਔਰ ਇੱਕ ਗੱਲ ਮੈਂ ਹੋਰ ਵੇਖ ਕੇ ਦੁੱਖ ਲੱਗਦਾ, ਸਾਰੇ ਸਾਡੇ ਸਤਿਕਾਰਯੋਗ ਨੇ, ਮੈਂ ਕਿਸੇ ਦਾ ਵਿਰੋਧੀ ਨਹੀਂ, ਪਰ ਗੱਲ ਇੱਥੇ ਇੱਕ ਮੈਂ ਗੱਲ ਕਰਦਾ, ਅੱਜ ਅਜੀਤ ਅਖਬਾਰ 'ਚ ਵੀ ਪੜ੍ਹਿਆ ਕਿ ਜਿਨ੍ਹਾਂ ਨੇ ਜਿਹੜੇ ਸਾਡੇ ਸਤਿਕਾਰਯੋਗ ਲੀਡਰ ਜਿਹੜੇ ਪਾਰਟੀ 'ਚੋਂ ਬਾਹਰ ਗਏ ਨੇ, ਇਹ ਮੇਰੇ ਕੋਈ ਨਿੱਜੀ ਵਿਚਾਰ ਆ, ਮੈਂ ਆਪਣੇ ਵਿਚਾਰਾਂ ਦੀ ਗੱਲ ਕਰ ਰਿਹਾ। ਅਜੀਤ ਅਖਬਾਰ ਦੇ ਵਿੱਚ ਇੱਕ ਬਿਆਨ ਲੱਗਦਾ, ਉਹ ਬਿਆਨ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਡੇਰਾ ਪ੍ਰੇਮੀ ਵੱਲੋਂ ਕੀਤੇ ਖੁਲਾਸਿਆਂ ਦਾ ਸੁਖਬੀਰ ਸਿੰਘ ਬਾਦਲ ਜਵਾਬ ਦੇਣ। ਆਹ ਸਟੇਟਮੈਂਟ ਲੱਗੀ ਆ ਜੀ। ਵਡਾਲਾ ਸਾਹਿਬ, ਤੁਸੀਂ ਕਾਹਦੇ ਮੋਢੀ ਹੋ? ਤੁਸੀਂ ਕਹਿ ਰਹੇ ਹੋ ਕਿ ਅਸੀਂ ਅਕਾਲੀ ਸੁਧਾਰ ਲਹਿਰ ਚਲਾਉਣੀ ਆ, ਤੁਸੀਂ ਹਮਾਇਤ ਕਿਹਦੀ ਕਰ ਰਹੇ ਹੋ? ਤੁਸੀਂ ਹਮਾਇਤ ਪ੍ਰਦੀਪ ਕਲੇਰ ਦੀ ਕਰ ਰਹੇ ਹੋ। ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਪ੍ਰਦੀਪ ਕਲੇਰ ਦਾ ਆ ਕੇ ਜਵਾਬ ਦੇਣਾ ਚਾਹੀਦਾ। ਉਸ ਬੰਦੇ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਇਹਨਾਂ ਬੰਦਿਆਂ ਨੂੰ ਮੂੰਹ ਲਾਉਣ ਤੋਂ ਮਨ੍ਹਾ ਕੀਤਾ ਆ, ਤੇ ਅੱਜ ਦੇ ਚੈਨਲ ਵੀ, ਅੱਜ ਦੇ ਬੰਦੇ ਵੀ ਤੇ ਸਾਡੇ ਕੁਝ ਲੀਡਰ ਵੀ ਆ ਕੇ ਕਹਿ ਰਹੇ ਨੇ ਕਿ ਪ੍ਰਦੀਪ ਕਲੇਰ ਦਾ ਜਵਾਬ ਦੇਣਾ ਚਾਹੀਦਾ, ਜਿਹੜਾ ਉਹ ਦੋਸ਼ੀ ਆ, ਜਿਹੜਾ ਮੱਸਾ ਰੰਗੜ ਆ, ਜਿਹੜਾ ਪਾਪੀ ਆ। ਤੇ ਵਡਾਲਾ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਉਹਦਾ ਜਵਾਬ ਦਿਓ। ਤੁਸੀਂ ਇੱਕ ਪਾਸੇ ਦੇ ਆਪਣਾ ਦੜਾ ਪ੍ਰਕਾਸ਼ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂਦੇ ਹੋ ਤੇ ਅੱਜ ਤੁਸੀਂ ਉਹਦੀ ਹਮਾਇਤ ਕਰ ਰਹੇ ਹੋ, ਜਿਹਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਇਹ ਗੱਲ ਕਹੀ ਆ ਵੀ ਇਹੋ ਜਿਹੇ ਬੰਦਿਆਂ ਨੂੰ ਮੂੰਹ ਨਹੀਂ ਲਾਉਣਾ, ਇਹ ਬੰਦੇ ਪਾਪੀ ਨੇ, ਇਹ ਦੋਸ਼ੀ ਨੇ। ਇਹਦਾ ਕੀ ਸਮਝ ਗਏ, ਇਹਦਾ ਕੀ ਸਮਝ ਗਏ? ਗੁਰੂ ਸਾਹਿਬ ਬੜੇ ਬੇਅੰਤ ਨੇ, ਗੁਰੂ ਸਾਹਿਬ ਆਪ ਆਪਣੇ ਆਪ ਹੀ ਉਹ ਬੰਦਿਆਂ ਨੂੰ ਨੰਗੇ ਕਰ ਰਹੇ ਨੇ। ਇੱਥੇ ਤੁਸੀਂ ਵੀ ਨੰਗੇ ਹੁੰਦੇ ਹੋ ਕਿ ਤੁਸੀਂ ਕਿਵੇਂ ਸਰਕਾਰਾਂ ਦੇ ਨਾਲ ਮਿਲੇ ਹੋ, ਜਾਂ ਤੁਸੀਂ ਭਾਜਪਾ ਦੇ ਨਾਲ ਮਿਲੇ ਹੋ, ਜਾਂ ਤੁਸੀਂ ਪੰਜਾਬ ਦੀ ਸਰਕਾਰ ਨਾਲ ਮਿਲੇ ਹੋ। ਇੱਥੇ ਸਾਰੀ ਹੀ ਗੱਲ ਜਿਹੜੀ ਸਪਸ਼ਟ ਹੁੰਦੀ ਆ। ਸੋ ਮੇਰੀ ਇੱਕ ਆਪਣੀ ਭਾਵਨਾ ਸੀਗੀ ਕਿ ਇਹ ਬੰਦੇ ਨੂੰ ਇੰਨਾ ਨਾ ਉੱਤੇ ਲੈ ਕੇ ਆਇਆ ਜਾਵੇ, ਇੰਨਾ ਨਾ ਹੀਰੋ ਬਣਾਇਆ ਜਾਵੇ ਇਹ ਪ੍ਰਦੀਪ ਕਲੇਰ ਨੂੰ। ਇਹ ਦੋਸ਼ੀ ਆ, ਇਹ ਪਾਪੀ ਆ, ਇਹਨੂੰ ਜਿੰਨੀ ਸਖਤ ਤੋਂ ਸਖਤ ਸਜ਼ਾ ਮਿਲੇ ਇਹਨੂੰ ਮਿਲਣੀ ਚਾਹੀਦੀ ਆ। ਇਹੋ ਜਿਹੇ ਬੰਦੇ ਨੂੰ ਫਾਂਸੀ ਹੋਣੀ ਚਾਹੀਦੀ ਆ। ਦੋਸਤੋ, ਇਹ ਮੇਰੀ ਇੱਕ ਨਿੱਜੀ ਦਿਲ ਦੇ ਵਲਵਲੇ ਸੀਗੇ ਜਿਹੜੇ ਮੈਂ ਕੱਢ ਦਿੱਤੇ। ਇਹ ਕਿਸੇ ਦੀ ਕੋਈ ਉਹ ਨਹੀਂ, ਕਿਉਂਕਿ ਮੈਂ ਥੋੜ੍ਹਾ ਜਿਹਾ ਜਜ਼ਬਾਤੀ ਜਿਹਾ ਆ, ਇਮੋਸ਼ਨਲ ਜਿਹਾ ਬੰਦਾ ਆ, ਮੈਂ ਆਪਣੀ ਗੱਲ ਰੱਖੀ ਆ। ਇੱਕ ਵਾਰ ਜ਼ਰੂਰ ਸੋਚਿਓ ਕਿ ਪ੍ਰਦੀਪ ਕਲੇਰ ਮੱਸਾ ਰੰਗੜ ਆ, ਜਿਹਨੇ ਸਾਡੇ ਗੁਰੂ ਸਾਹਿਬ ਦੀ ਪੱਗ ਰੋਲੀ ਆ, ਜਿਹਨੇ ਬੇਅਦਬੀ ਕੀਤੀ ਆ, ਜਿਹੜਾ ਮੁੱਖ ਦੋਸ਼ੀ ਆ, ਜਿਹੜਾ ਸਾਜ਼ਿਸ਼ ਕਰਤਾ ਆ, ਜਿਹੜਾ ਸਾਰਾ ਕੁਝ ਮੰਨਿਆ ਆ, ਜਿਹਨੂੰ ਕਾਨੂੰਨ ਨੇ ਦੋਸ਼ੀ ਦਿੱਤਾ ਆ, ਪਰ ਉਹ 1-1.5 ਮਹੀਨਾ ਹੀ ਜੇਲ੍ਹ ਚੋਂ ਰਹਿ ਕੇ ਕਿਵੇਂ ਬਾਹਰ ਆ ਸਕਦਾ ਔਰ ਕਿਵੇਂ ਆਪਣੇ ਆਪ ਨੂੰ ਚੈਨਲ ਦੇ ਉੱਤੇ ਆ ਕੇ ਪੇਸ਼ ਕੀਤਾ ਜਾ ਰਿਹਾ, ਇਹ ਕਿੰਨਾ ਲੋਕਾਂ ਵੱਲੋਂ ਕੀਤਾ ਜਾ ਰਿਹਾ, ਕਿਹੜੇ ਸਾਜ਼ਿਸ਼ਕਰਤਾ ਵੱਲੋਂ ਕੀਤਾ ਜਾ ਰਿਹਾ, ਇਹ ਸਾਰਿਆਂ ਨੂੰ ਸਮਝਣ ਦੀ ਲੋੜ ਆ। ਇੰਨੀ ਕੁ ਦਿਲ ਦੀ ਗੱਲ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।